ਅੰਮ੍ਰਿਤਸਰ ਲੋਕ ਸਭਾ ਹਲਕੇ ਤੋਂ congress ਵੱਲੋਂ ਦੁਬਾਰਾ ਟਿਕਟ ਮਿਲਣ ਤੇ ਅੱਜ ਗੁਰਜੀਤ ਸਿੰਘ ਔਜਲਾ ਆਪਣੇ ਪਰਿਵਾਰ ਸਮੇਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਵਾਹਿਗੁਰੂ ਦਾ ਸ਼ੁਕਰਾਨਾ ਕਰਨ ਲਈ ਨਤਮਸਤਕ ਹੋਏ ਹਨ। ਦਿੱਲੀ ਦਰਬਾਰ ਤੋਂ ਟਿਕਟ ਮਿਲਣ ਤੋਂ ਬਾਅਦ ਗੁਰਜੀਤ ਸਿੰਘ ਔਜਲਾ ਪਹਿਲੀ ਵਾਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚੇ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਕਿਹਾ ਹੈ ਕਿ ਉਹ ਦੁਬਾਰਾ ਇਹ ਸੀਟ ਜਿੱਤ ਕੇ congress ਦੀ ਝੋਲੀ ਵਿੱਚ ਪਾਉਣਗੇ। ਉਹਨਾਂ ਕਿਹਾ ਕਿ ਉਹਨਾਂ ਨੂੰ ਭਰੋਸਾ ਹੈ ਕਿ ਲੋਕ ਉਹਨਾਂ ਨੂੰ ਪਹਿਲਾਂ ਨਾਲੋਂ ਵੀ ਵੱਧ ਪਿਆਰ ਦੇਣਗੇ। ਇਸ ਮੌਕੇ ਜ਼ਿਲ੍ਹਾ ਪੱਧਰ ਤੇ ਕੋਈ ਵੀ ਬਗਾਵਤ ਜਾਂ ਧੜੇਬੰਦੀ ਨਾ ਹੋਣ ਦੀ ਵੀ ਗੁਰਜੀਤ ਸਿੰਘ ਔਜਲਾ ਨੇ ਗੱਲ ਆਖੀ ਹੈ।
ਦਿੱਤੀ ਦੁਬਾਰਾ ਜੀ, ਕੀ ਕਹਿਣਾ ਚਾਹੋਗੇ?
ਅੱਜ ਗੁਰੂ ਰਾਮਦਾਸ ਜੀ ਦੇ ਘਰ ਗੁਰੂ ਨਗਰੀ ਦੇ ਸਮੁੱਚੇ ਜਿਹੜੇ ਸੰਗਤ ਹੈ, ਉਹਨਾਂ ਵੱਲੋਂ ਜਿਹੜਾ ਪਿਛਲੇ ਸਮੇਂ 'ਚ ਮੌਕਾ ਦਿੱਤਾ ਗਿਆ ਸੀ, ਅੱਜ ਉਸ ਦਾ ਹੀ ਗੁਰੂ ਘਰ ਅਸੀਂ ਸ਼ੁਕਰਾਨਾ ਕਰਨ ਆਏ ਹਾਂ। ਔਰ ਜਿਹੜੀ ਪਾਰਟੀ ਨੇ ਲੋਕਾਂ ਦੀਆਂ ਭਾਵਨਾ ਨੂੰ ਵੇਖਦੇ ਹੋਏ, ਪਾਰਟੀ ਵਰਕਰ ਦੀ ਭਾਵਨਾ ਨੂੰ ਵੇਖਦੇ ਹੋਏ, ਸੀਨੀਅਰ ਲੀਡਰ ਦੀ ਭਾਵਨਾ ਨੂੰ ਵੇਖਦੇ ਹੋਏ ਟਿਕਟ ਦੇ ਕੇ ਨਿਵਾਜਿਆ ਸ਼੍ਰੀ ਰਾਹੁਲ ਗਾਂਧੀ ਜੀ ਨੇ, captain amrinder ਸਿੰਘ ਜੀ ਨੇ, ਸਾਡੇ ਮਾਨਯੋਗ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ ਨੇ, ਸੁਨੀਲ ਜਾਖੜ ਜੀ ਔਰ ਸਮੁੱਚੀ ਸੀਨੀਅਰ congress ਲੀਡਰਸ਼ਿਪ। ਔਰ ਅੱਜ ਗੁਰੂ ਦੇ ਘਰ ਫਿਰ ਤੋਂ ਮੇਰੇ ਮਾਂ-ਬਾਪ, ਜਿਨ੍ਹਾਂ ਦਾ ਇੱਕ ਮਨ ਚ ਖਾਹਿਸ਼ ਸੀ ਕਿ ਜਦੋਂ ਵੀ ਇਹ ਉਪਰਾਲਾ ਮਹਾਰਾਜ ਨੇਪਰੇ ਚੜਾਵੇ ਤੇ ਪਹਿਲੋਂ ਅਸੀਂ ਲੈ ਕੇ ਤੈਨੂੰ ਗੁਰੂ ਘਰ ਪਹੁੰਚਣਾ ਆ। ਸੋ ਮੈਂ ਰਾਤ ਹੀ ਪਹੁੰਚਿਆ ਵਾਪਸ ਔਰ ਹੁਣੇ ਮਾਤਾ ਜੀ ਔਰ ਪਿਤਾ ਜੀ ਦੇ ਨਾਲ ਗੁਰੂ ਘਰ ਦੇ ਦਰਸ਼ਨ ਹਾਜ਼ਰੀਆਂ ਮਿਲਦੇ ਹਾਜ਼ਰੀ ਲਾਉਣ ਚੱਲੇ ਆ, ਦਰਸ਼ਨ ਕਰਨ ਚੱਲੇ ਆ ਔਰ ਉਹਦਾ ਓਟ ਆਸਰਾ ਲੈਣ ਚੱਲੇ ਆ, ਜਿਹੜੀ ਕਿ ਸਾਡੇ ਬਜ਼ੁਰਗਾਂ ਦਾ ਬੜਾ ਵੱਡਾ, ਹਮੇਸ਼ਾ ਕੋਈ ਕਾਰਜ ਕਰਨਾ ਹੋਵੇ ਤੇ ਗੁਰੂ ਘਰ ਦਾ ਓਟ ਆਸਰਾ ਲੈਂਦੇ ਨੇ ਔਰ ਸ਼ੁਕਰਾਨਾ ਕਰਨ ਚੱਲੇ ਗੁਰੂ ਦਾ।
ਔਜਲਾ ਸਾਹਿਬ, ਲੋਕਲ ਲੀਡਰਸ਼ਿਪ ਨਾਲ ਹੁਣ ਮਿਲੋਗੇ ਤੁਸੀਂ ਆ ਕੇ?
ਸਾਰਿਆਂ ਨਾਲ ਜੀ, ਸਾਰੇ ਇਹ ਸਾਰਿਆਂ ਦਾ ਹੀ ਹੈ ਜੀ।
ਪਾਰਟੀ ਦੇ ਵਿੱਚ ਗੱਲਾਂ ਆ ਰਹੀਆਂ ਵਾ ਕਿ ਨਾਰਾਜ਼ਗੀਆਂ ਹੈਗੀਆਂ, ਕਈ ਕੁਛ ਹੈਗੀਆਂ,
ਦੇਖੋ, ਨਾਰਾਜ਼ਗੀ ਨਹੀਂ ਹੁੰਦੀ, ਪਾਰਟੀ ਦੇ ਹਰ ਬੰਦਾ ਆਪਣੇ ਲੈਵਲ ਤੇ ਟਿਕਟ ਅਪਲਾਈ ਕਰਦਾ ਆ ਔਰ ਉਹਦਾ ਅਧਿਕਾਰ ਆ ਔਰ ਉਹ ਕੁਦਰਤੀ ਗੱਲ ਹੈ, ਜਦੋਂ ਹੁਣ ਉਹਨੇ ਟਿਕਟ ਅਪਲਾਈ ਲਈ ਆਪਣਾ ਤਾਮਝਾਮ ਕੀਤਾ ਹੋਏਗਾ, ਉਹਨਾਂ ਨੂੰ ਅਸੀਂ ਜਾ ਕੇ ਮਿਲਾਂਗੇ, ਸਾਰੇ ਇਕੱਠੇ ਆਏ ਜੀ, ਕੋਈ ਗੱਲ ਨਹੀਂ ਹੈ।
ਪਹਿਲਾਂ ਤਾਂ ਕਹਿੰਦੇ ਜੀ ਸ਼ੁੱਕਰਵਾਰ ਆਉਣਾ, ਰੋਡ ਸ਼ੋਅ ਕਰਨਾ ਆ, ਫਿਰ ਇੱਕਦਮ ਕੀ ਚੇਂਜਿੰਗ ਕਿਉਂ ਹੋਈਆਂ?
ਇਹ ਰੋਡ ਸ਼ੋਅ ਦਾ ਨਹੀਂ ਮਾਤਾ ਜੀ, ਮੇਰੇ ਮਾਂ ਪਿਓ ਨੂੰ ਉੱਤੇ ਕੋਈ ਹੈਗਾ ਚੀਜ਼? ਉਹਨਾਂ ਦਾ ਉਹਨਾਂ ਦਾ ਖਾਹਿਸ਼ ਸੀ ਔਰ ਉਹ ਹੁਣ ਬਜ਼ੁਰਗਾਂ ਦੀ ਖਾਹਿਸ਼ ਮੰਨਾਂਗੇ, ਕੀ ਕਰਾਂ ਦੱਸ ਦਿਓ ਤੁਸੀਂ। ਲੋਕ ਤੇ ਚਾਹੁੰਦੇ ਆ ਕਿ ਰੋਡ ਸ਼ੋਅ ਕਰਨ, ਪਰ ਮੈਂ ਚਾਹੁੰਦਾ ਕਿ ਮਾਂ-ਬਾਪ ਤੋਂ ਉੱਤੇ ਕੋਈ ਨਹੀਂ ਹੈਗਾ। ਜੇ ਮਾਂ-ਬਾਪ ਖੁਸ਼ ਹੈ ਤੇ ਸਾਰੀ ਜੰਨਤ ਖੁਸ਼, ਉਹਦੇ ਚਰਨਾਂ 'ਚ, ਮਾਂ ਦੇ ਪਿਓ ਦੇ ਚਰਨਾਂ 'ਚ ਹੀ ਸਾਰਾ ਕੁਛ ਹੈ, ਮਾਂ ਦੇ ਚਰਨਾਂ 'ਚ ਹੀ ਜੰਨਤ।
ਸਰ, ਅਭੀ ਤੱਕ bjp ਵੱਲੋਂ ਕੋਈ ਚਿਹਰਾ ਸਾਹਮਣੇ ਨਹੀਂ ਆ ਰਿਹਾ, ਪਰ ਭੱਜੀ ਦਾ ਚਿਹਰਾ ਆ ਰਿਹਾ ਸੀ, ਉਹ ਵੀ ਕੈਂਸਲ ਹੋ ਗਿਆ। ਕੀ ਕਹਿਣਾ ਚਾਹੋਗੇ ਸਰ?
ਦੇਖੋ, ਮੈਂ ਗੁਰੂ ਘਰ ਬੈਠਾ, ਮੈਂ ਕੋਈ ਇਹੋ ਜਿਹੀ ਗੱਲ ਨਹੀਂ ਕਰਨੀ। ਮੈਂ ਤੇ ਇਹੀ ਕਹੂੰਗਾ ਵੀ ਹਰ ਇੱਕ ਦਾ ਅਧਿਕਾਰ ਖੇਤਰ ਆ, ਪਾਰਟੀਆਂ ਦਾ ਅਧਿਕਾਰ ਹੈ, ਉਹਨਾਂ ਜਿਹਨੂੰ ਮਰਜ਼ੀ ਨੂੰ ਵੀ ਟਿਕਟ ਦੇਣੀ ਚਾਹੁੰਦੇ ਆ ਉਹ ਜ਼ਰੂਰ ਦੇਣ, ਸਾਨੂੰ ਇਹਦੇ 'ਚ ਕੋਈ
ਮੁੱਦਾ ਕੀ ਰਹੇਗਾ? ਸ- ਲੋਕਾਂ ਨੇ ਕਿਹਾ ਸੱਚਾਈ ਦੇ ਵਿਕਾਸ ਦੇ ਨਾਂ ਤੇ ਤੁਸੀਂ ਆਪਣੀ।
ਇਹੀ ਇਹੀ ਮੁੱਦਾ ਰਹੇਗਾ। ਜੋ ਕੰਮ ਕੀਤੇ ਆ ਅਗਾਂਹ ਕਰਾਂਗੇ, ਜੋ ਕੰਮ ਰਹਿੰਦੇ ਆ ਗੁਰੂ ਨਗਰੀ ਦੇ ਕੇਂਦਰ ਸਰਕਾਰ ਦੇ ਵਿੱਚ ਉਹ ਲੈ ਕੇ ਜਾਵਾਂਗੇ।
Bureau report, Punjab today.